Costco ਇਸ ਫਾਲ ਸੀਜ਼ਨ ਦੇ ਵਿੱਚ ਕੈਨੇਡਾ ਤੇ ਸੰਯੁਕਤ ਰਾਜ ਦੇ ਵਿੱਚ ਆਪਣੀ ਸਾਲਾਨਾ ਮੈਂਬਰਸ਼ਿਪ ਫੀਸ ਦੇ ਵਿੱਚ ਵਾਧਾ ਦੇਖ ਰਿਹਾ ਹੈ। ਕੰਪਨੀ ਨੇ ਐਲਾਨ ਕੀਤਾ ਹੈ ਕਿਉਂਕਿ ਉਹਨਾਂ ਨੇ ਜੂਨ ਦੇ ਲਈ ਆਪਣੇ ਵਿਕਰੀ ਨਤੀਜਿਆਂ ਦੀ ਰਿਪੋਰਟ ਕੀਤੀ। Costco ਦਾ ਕਹਿਣਾ ਹੈ ਕਿ ਇੱਕ ਸਤੰਬਰ ਤੋਂ ਪ੍ਰਭਾਵੀ ਵਿਅਕਤੀਗਤ ਕਾਰੋਬਾਰ ਜਾਂ ਕਾਰੋਬਾਰੀ ਐਡ ਔਨ ਮੈਂਬਰਸ਼ਿਪ ਰੱਖਣ ਵਾਲੇ ਕੈਨੇਡੀਅਨਾਂ ਦੀ ਸਾਲਾਨਾ ਮੈਂਬਰਸ਼ਿਪ ਫੀਸ ਜਿਹੜੀ ਹੈ ਉਹ ਡਾਲਰ ਪੰਜ ਤੋਂ ਡਾਲਰ ਪੈਂਹਠ ਤੱਕ ਜਿਹੜੀ ਹੈ ਉਹ ਵੱਧ ਜਾਏਗੀ। ਐਗਜ਼ੀਕਿਊਟਿਵ ਮੈਂਬਰਸ਼ਿਪਾਂ ਵਾਲੇ ਉਹਨਾਂ ਨੂੰ ਡਾਲਰ ਦਸ ਦਾ ਵਾਧਾ ਤੇ ਡਾਲਰ ਇੱਕ ਸੌ ਤੀਹ ਤੱਕ ਦਾ ਮਿਲੇਗਾ ਤੇ ਉਹਨਾਂ ਦੇ ਵੱਧ ਤੋਂ ਵੱਧ ਸਾਲਾਨਾ ਇਨਾਮਾਂ ਦੇ ਵਿੱਚ ਵਾਧਾ ਵੀ ਦੇਖਣ ਨੂੰ ਮਿਲੇਗਾ। ਯੂ ਐਸ Costco ਦੇ ਮੈਂਬਰਾਂ ਨੂੰ ਉਹੀ ਵਾਧਾ ਮਿਲੇਗਾ। ਹੋਲਸੇਲ ਰਿਟੇਲਰਾਂ ਦਾ ਕਹਿਣਾ ਹੈ ਕਿ ਫੀਸ ਵਧਣ ਦੇ ਨਾਲ ਲਗਭਗ ਬਵੰਜਾ ਮਿਲੀਅਨ ਮੈਂਬਰਸ਼ਿਪਾਂ ਤੇ ਅਸਰ ਪਵੇਗਾ, ਜਿਨ੍ਹਾਂ ਵਿੱਚੋਂ ਅੱਧੇ ਤੋਂ ਵੱਧ ਕਾਰਜਕਾਰੀ ਮੈਂਬਰਸ਼ਿਪ ਨੇ। ਰਿਟੇਲਰ ਦੀ ਮੈਂਬਰਸ਼ਿਪ ਗਾਹਕਾਂ ਨੂੰ ਕਈ ਪ੍ਰੇਰਨਾਵਾਂ ਦੀ ਪੇਸ਼ਕਸ਼ ਕਰਦੀ ਹੈ, ਜਿਸ ਵਿੱਚ ਮੁਫਤ ਨਮੂਨਿਆਂ ਦੀ ਜਾਂਚ, ਭੋਜਨ, ਗੈਸ, ਘਰੇਲੂ ਬੀਮਾ, ਯਾਤਰਾ ਤੇ ਕਰਿਆਨੇ ਦੀਆਂ ਵਸਤਾਂ ਤੇ ਛੋਟ ਤੇ ਇਸ ਦੇ ਵੇਅਰ ਹਾਊਸਾਂ ਤੋਂ ਯੋਗ ਖਰੀਦਦਾਰਾਂ ਦੇ ਸਾਲਾਨਾ ਦੋ ਫੀਸਦੀ ਦੇ ਇਨਾਮ ਵੀ ਸ਼ਾਮਿਲ ਨੇ। Costco ਨੇ ਕਿਹਾ ਹੈ ਕਿ ਕਾਰਜਕਾਰੀ ਮੈਂਬਰਸ਼ਿਪ ਦੇ ਨਾਲ ਸੰਬੰਧਿਤ ਵੱਧ ਤੋਂ ਵੱਧ ਸਾਲਾਨਾ ਦੋ ਫੀਸਦੀ ਇਨਾਮ ਵੀ ਡਾਲਰ ਇੱਕ ਹਜ਼ਾਰ ਤੋਂ ਵੱਧ ਕੇ ਡਾਲਰ ਬਾਰਾਂ ਸੌ ਪੰਜਾਹ ਹੋ ਜਾਣਗੇ। ਕੰਪਨੀ ਦੇ ਮੇਅਰ ਇਸ ਸਾਲ ਲਗਭਗ ਚੌਂਤੀ ਫੀਸਦੀ ਵਿਸਤ੍ਰਿਤ ਵਪਾਰ ਦੇ ਵਿੱਚ ਦੋ ਦਸ਼ਮਲਵ ਦੋ ਫੀਸਦੀ ਦੇ ਵਧੇ ਨੇ। ਰਨਿੰਗ ਪੁਆਇੰਟ ਕੈਪੀਟਲ ਐਡਵਾਈਜ਼ਰੀ ਦੇ ਚੀਫ ਇਨਵੈਸਟਮੈਂਟ ਅਫਸਰ ਨੇ ਕਿਹਾ ਕਿ ਬਾਜ਼ਾਰ ਕੁੱਲ ਕੁਝ ਸਾਲਾਂ ਤੋਂ ਮੈਂਬਰਸ਼ਿਪ ਫੀਸਾਂ ਦੇ ਵਿੱਚ ਵਾਧੇ ਦੀ ਉਮੀਦ ਕਰ ਰਿਹਾ ਹੈ। ਪ੍ਰਬੰਧਨ ਇਤਿਹਾਸਕ ਤੌਰ ਦੇ ਉੱਤੇ ਹਰ ਪੰਜ ਤੋਂ ਛੇ ਸਾਲਾਂ ਬਾਅਦ ਮੈਂਬਰਸ਼ਿਪ ਦੀਆਂ ਦਰਾਂ ਨੂੰ ਵਧਾਉਣ ਦਾ ਰੁਝਾਨ ਰੱਖਦਾ ਹੈ। ਐਲਾਨ ਉਹਨਾਂ ਲਈ ਸਵਾਗਤਯੋਗ ਰਾਹਤ ਹੋਵੇਗੀ ਜੋ ਇਸ ਦਾ ਇੰਤਜ਼ਾਰ ਕਰ ਰਹੇ ਨੇ ਤੇ ਇਸ ਨੂੰ ਨਾਲ ਦੀ ਨਾਲ ਸਟਾਕ ਨੂੰ ਇੱਕ ਠੋਸ ਲਿਫਟ ਪ੍ਰਦਾਨ ਜਿਹੜਾ ਉਹ ਕਰਨਾ ਚਾਹੀਦਾ ਹੈ। ਬਾਰਾਂ ਮਈ ਨੂੰ ਖਤਮ ਹੋਈ ਤੀਜੀ ਤਿਮਾਹੀ ਦੇ ਵਿੱਚ ਮੈਂਬਰਸ਼ਿਪ ਫੀਸਾਂ ਤੋਂ ਮਾਲੀਆ ਲਗਭਗ ਸੱਤ ਦਸ਼ਮਲਵ ਛੇ ਫੀਸਦੀ ਵਧਿਆ ਸੀ। ਵਿੱਤੀ ਸਾਲ ਦੋ ਹਜ਼ਾਰ ਤੇਈ ਦੇ ਲਈ ਮੈਂਬਰਸ਼ਿਪ ਫੀਸ ਦੀ ਆਮਦਨ ਕੰਪਨੀ ਦੇ ਕੁੱਲ ਮਾਲੀਏ ਦਾ ਇੱਕ ਦਸ਼ਮਲਵ ਨੌਂ ਫੀਸਦੀ ਸੀ। ਵੱਖਰੇ ਤੌਰ ਤੇ Costco ਨੂੰ ਬੁੱਧਵਾਰ ਨੂੰ ਜੂਨ ਦੇ ਪ੍ਰਚੂਨ ਮਹੀਨੇ ਲਈ ਸ਼ੁੱਧ ਵਿਕਰੀ ਦੇ ਵਿੱਚ ਸੱਤ ਦਸ਼ਮਲਵ ਚਾਰ ਫੀਸਦੀ ਦੇ ਵਾਧੇ ਨਾਲ ਡਾਲਰ ਚੌਵੀ ਦਸ਼ਮਲਵ ਅਠਤਾਲੀ ਬਿਲੀਅਨ ਦੀ ਰਿਪੋਰਟ ਕੀਤੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣੇ ਦਫ਼ਤਰ ਅਤੇ ਵਿੱਤ ਮੰਤਰੀ ਦੇ ਦਰਮਿਆਨ ਵਧਦੇ ਤਣਾਅਪੂਰਨ ਸਬੰਧਾਂ ਦੀਆਂ ਰਿਪੋਰਟਾਂ ਤੋਂ ਬਾਅਦ ਵੀਰਵਾਰ ਨੂੰ ਕ੍ਰਿਸਟੀਆ ਫਰੀਲੈਂਡ ਦਾ ਮਜ਼ਬੂਤੀ ਨਾਲ ਬਚਾਅ ਕੀਤਾ। ਵਾਸ਼ਿੰਗਟਨ ਵਿਖੇ ਨਾਟੋ ਸੰਮੇਲਨ ਦੀ ਸਮਾਪਤੀ ਮੌਕੇ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਬੋਲਦਿਆਂ ਟਰੂਡੋ ਨੇ ਕਿਹਾ ਹੈ ਕਿ ਕੈਨੇਡਾ ਦੇ ਲਈ ਸੱਚਮੁੱਚ ਵੱਡੀਆਂ ਚੀਜ਼ਾਂ ਕਰਨ ਦੇ ਦੌਰਾਨ ਇੱਕ ਨਜ਼ਦੀਕੀ ਦੋਸਤ, ਇੱਕ ਸਹਿਯੋਗੀ ਤੇ ਭਾਈਵਾਲ ਉਹ ਰਹੇ ਨੇ ਅਤੇ ਰਹਿਣ ਅੱਗੇ ਵੀ ਰਹਿਣਗੇ। ਉਹਨਾਂ ਨੇ ਕਿਹਾ ਕਿ ਮੈਨੂੰ ਉਹਨਾਂ ਦੀ ਕਾਬਲੀਅਤ ਅਤੇ ਉਹਨਾਂ ਦੇ ਕੰਮ ਦੇ ਉੱਤੇ ਪੂਰਾ ਭਰੋਸਾ ਹੈ ਜੋ ਅਸੀਂ ਇਕੱਠੇ ਕਰਨ ਜਾ ਰਹੇ ਹਾਂ। ਟਰੂਡੋ ਦੀਆਂ ਟਿੱਪਣੀਆਂ ਜਿਹੜੀਆਂ ਨੇ ਉਸ ਦੀ ਰਿਪੋਰਟ ਜਿਹੜੀ ਹੈ ਆਈ ਸਾਹਮਣੇ, ਜਿਸ ਵਿੱਚ ਫਰੀਲੈਂਡ ਅਤੇ ਪ੍ਰਧਾਨ ਮੰਤਰੀ ਦਫ਼ਤਰ ਪੀਐਮਓ, ਜਿਸ ਦੇ ਵਿੱਚ ਟਰੂਡੋ ਦੀ ਚੀਫ ਆਫ ਸਟਾਫ ਕੈਟੀ ਟੈਲਫੋਰਡ ਵੀ ਸ਼ਾਮਲ ਹੈ, ਦਰਮਿਆਨ ਲਿਬਰਲਾਂ ਦੇ ਹਾਲੀਆ ਆਰਥਿਕ ਸੰਦੇਸ਼ਾਂ ਅਤੇ ਘੱਟ ਪ੍ਰਵਾਨਗੀ ਰੇਟਿੰਗਾਂ ਦੇ ਕਾਰਨ ਤਣਾਅ ਵਧਣ ਦਾ ਜ਼ਿਕਰ ਕੀਤਾ ਗਿਆ। ਪ੍ਰਧਾਨ ਮੰਤਰੀ ਨੂੰ ਵੀਰਵਾਰ ਨੂੰ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਮਾਰਕ ਕਾਰਨੇ ਨੂੰ ਵਿੱਤ ਮੰਤਰੀ ਵਜੋਂ ਨਿਯੁਕਤ ਕੀਤੇ ਜਾਣ ਬਾਰੇ ਅੰਦਰੂਨੀ ਚਰਚਾ ਦੀਆਂ ਅਫਵਾਹਾਂ ਬਾਰੇ ਵੀ ਪੁੱਛਿਆ ਗਿਆ। ਟਰੂਡੋ ਨੇ ਕਿਹਾ, ਮੈਂ ਕਈ ਸਾਲਾਂ ਤੋਂ ਮਾਰਕ ਕਾਰਨੇ ਦੇ ਨਾਲ ਉਹਨਾਂ ਦੇ ਫੈਡਰਲ ਰਾਜਨੀਤੀ ਵਿੱਚ ਸ਼ਾਮਿਲ ਹੋਣ ਬਾਰੇ ਗੱਲ ਕਰ ਰਿਹਾ।
ਉਹਨਾਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਉਹ ਅਜਿਹੇ ਸਮੇਂ ਦੇ ਵਿੱਚ ਇੱਕ ਬੇਮਿਸਾਲ ਵਾਧਾ ਹੋਵੇਗਾ ਜਦੋਂ ਕੈਨੇਡੀਅਨਸ ਨੂੰ ਰਾਜਨੀਤੀ ਵਿੱਚ ਚੰਗੇ ਲੋਕਾਂ ਦੇ ਅੱਗੇ ਆਉਣ ਦੀ ਲੋੜ ਹੈ। ਟਰੂਡੋ ਜਨਤਕ ਤੌਰ ਦੇ ਉੱਤੇ ਜੋ ਵੀ ਕਹਿਣ, ਪਰ ਅੰਦਰ ਖਾਤੇ ਚੱਲ ਰਹੇ ਤਣਾਅ ਦੀ ਸੂਹ ਜਿਹੜੀ ਹੈ ਉਹ ਬਾਹਰ ਨਿਕਲੀ ਹੈ। ਇੱਕ ਸੀਨੀਅਰ ਸਰਕਾਰੀ ਸੂਤਰ ਨੇ ਇਹ ਗੱਲ ਦੱਸੀ ਹੈ ਕਿ ਫਰੀਲੈਂਡ ਦਾ ਵੋਟਰਾਂ ਦੇ ਵਿੱਚ ਉਸ ਤਰ੍ਹਾਂ ਦਾ ਅਕਸ ਨਹੀਂ ਹੈ ਜਿਸ ਤਰ੍ਹਾਂ ਪੀਐਮਓ ਨੂੰ ਉਮੀਦ ਸੀ। ਇਹ ਵੀ ਕਿਹਾ ਗਿਆ ਕਿ ਜਿਸ ਵੇਲੇ ਸਰਕਾਰ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤਾਂ ਅਜਿਹੇ ਸਮੇਂ ਦੇ ਵਿੱਚ ਇਸ ਕਿਸਮ ਦੇ ਤਣਾਅ ਦੀ ਉਮੀਦ ਕੀਤੀ ਹੀ ਜਾ ਸਕਦੀ ਹੈ। ਹਾਲ ਹੀ ਦੇ ਵਿੱਚ ਟੋਰਾਂਟੋ ਸੈਂਟਰ ਪੋਲਸ ਜ਼ਿਮਨੀ ਚੋਣ ਦੇ ਵਿੱਚ ਲਿਬਰਲਾਂ ਦੀ ਹਾਰ ਤੋਂ ਬਾਅਦ ਲਿਬਰਲ ਦੇ ਆਪਣੇ ਐਮਪੀਜ਼ ਨੇ ਪਾਰਟੀ ਦਾ ਆਤਮ ਨਿਰੀਖਣ ਦਾ ਸਮਾਂ ਆਉਣ ਤੇ ਟਰੂਡੋ ਨੂੰ ਲੀਡਰਸ਼ਿਪ ਤੋਂ ਪਾਸੇ ਹੋਣ ਤੱਕ ਦੀ ਮੰਗ ਕੀਤੀ ਸੀ। ਚੋਣ ਸਰਵੇਖਣਾਂ ਦੇ ਵਿੱਚ ਵੀ ਲਿਬਰਲਾਂ ਦੀ ਲੋਕਪ੍ਰਿਅਤਾ ਦਿਨ ਬ ਦਿਨ ਹੇਠਾਂ ਆਉਂਦੀ ਨਜ਼ਰ ਆ ਰਹੀ ਹੈ। ਇੱਕ ਹੋਰ ਸਰਕਾਰੀ ਸੂਤਰ ਨੇ ਇਹ ਕਿਹਾ ਕਿ ਜਿਹੜੇ ਫਰੀਲੈਂਡ ਨੂੰ ਸਮਰਥਨ ਪੱਕਾ ਅਤੇ ਭਰੋਸੇਯੋਗ ਨਹੀਂ ਹੈ ਤੇ ਇਹ ਜਿਹੜਾ ਬਦਲ ਵੀ ਸਕਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।